ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮੌਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਅ, ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਅ, ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ ਦੋ ਹਜ਼ਾਰ ਸੋਲਾਂ ਦਾ ਅ, ਜਿਹੜਾ ਅ, ਸ਼ਾਦੀ ਅ, ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਇਸ ਦੀ ਪਤਨੀ ਦੀ ਜਿਹੜੀ ਅ, ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਹੈ ਸੋਨੂ ਸ਼ਰਮਾ, ਜਿਹੜਾ ਅ, ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਇਲ- ਆ ਇਹ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਹੈ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਲੜ- ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਅ, ਜਿਹੜਾ ਇਸ ਦੀ ਅ, ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਅ, ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਅ, ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ।
मैम, क्या नाम है आपका?
ਨੀਤੂ ਸ਼ਰਮਾ।
ਕੀ ਹੋਇਆ ਸੀ ਮੈਮ?
ਮੈਮ, ਸਾਨੂੰ ਇਹਦੀ ਵਾਈਫ ਦੇ ਥਰੂ ਹੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ, ਉਹਨੂੰ ਉਹਦੇ ਦੋਸਤ ਜਿਹੜੇ ਆ, ਉਹ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ, ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ। ਜਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਭਾਲ ਕਰਦੇ ਰਹੇ ਹਾਂ। ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕਰ- ਕੀਤਾ, ਅਸੀਂ ਉਹਦੇ ਹਿਸਾਬ ਨਾਲ ਭਾਲ ਕਰੀ ਗਏ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ। ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ। ਫਿਰ ਜਿਹੜੇ ਸੀਸੀਟੀਵੀ ਸੀ, ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ। ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ, ਠੀਕ ਹੈ। ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹ ਇਹਦੀ ਜਿਹੜੀ ਡੈੱਡ ਬਾਡੀ ਸੀ, ਜਦੋਂ ਸਾਰਾ ਕੁਝ ਪ੍ਰੂਫ, ਕਲੂ ਨਾ ਕਲੂ ਜੋੜਦੇ ਗਏ, ਇਸ ਬੱਚੇ ਦੀ ਡੈੱਡ ਬਾਡੀ ਸਾਨੂੰ ਖਾਲੜਾ ਤੋਂ ਮਿਲੀ, ਪਾਕਿਸਤਾਨ ਬਾਰਡਰ ਦੇ ਕੋਲ, ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ। ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਚ ਲਿਆ, ਇਨਵੈਸਟੀਗੇਸ਼ਨ ਕੀਤੀ, ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕਾਂਡ ਕੀਤਾ ਹੈ। ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ, ਸੋਨੂ ਸ਼ਰਮਾ, ਉਹ ਫੋਟੋਗ੍ਰਾਫਰ ਹੈ। ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ। ਤੇ ਇੱਕ ਚੀਜ਼
ਮੈਮ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਡੈਡ ਬੋਡੀ ਜਿਹੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਕਿਧਰੋਂ ਮਿਲੀ ਹੈ, ਕਿਉਂਕਿ ਤੁਸੀਂ ਨਹੀਂ ਇਹ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਣੇ ਦਾ ਕੰਮ ਨਹੀਂ ਹੋ ਸਕਦਾ ਤੁਸੀਂ ਘਰੋਂ ਬੋਡੀ ਨੂੰ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਇੱਕ ਸੌ ਪੰਜਾਹ ਪਰਸੈਂਟ ਸ਼ੋਰ ਹੈ। ਛੇ ਫੁੱਟ ਦਾ ਸੀ ਮੇਰਾ ਭਰਾ, ਉਸ ਨੂੰ ਕੱਲਾ ਬੰਦਾ ਉੱਤ- ਇਹਨਾਂ ਨੇ ਜੇ ਜੇ ਕਹਿ ਰਹੀ, ਇਹਦੇ ਕਹੇ ਅਨੁਸਾਰ ਜੇ ਇਹਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ, ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ। ਇਹਦੇ ਵਿੱਚ ਹੋਰ ਵੀ ਬੜੇ ਜਾਣੇ ਇਨਵੋਲਵ ਹੋਏ ਹੋਣਗੇ। ਸਾਡੀ ਰਿਕੁਐਸਟ ਹੈ, ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜੇ ਵੀ ਪਰਸਨ ਇਹਨਾਂ 'ਚ ਇਨਵੋਲਵ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜੋ ਤਕਲੀਫ ਅਸੀਂ ਸਹਿ ਰਹੇ ਨਾ ਇਸ ਟਾਈਮ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਆਸ਼ੀਸ਼ ਸ਼ਰਮਾ, ਆਸ਼ੂ ਨਾਮ ਹੈ ਮੇਰਾ।
ਤੇ ਕੀ ਗੱਲ ਹੋਈ ਜੀ?
ਸਰ, ਇਹ ਮੇਰੇ ਤਾਏ ਦਾ ਲੜਕਾ ਮਨੀ, ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ। ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ, ਤੇ ਤਿੰਨ ਸਾਢੇ ਤਿੰਨ ਪਤਾ ਲੱਗਾ ਮੈਨੂੰ ਕਿ ਇਹ ਇਹ ਲਾਪਤਾ, ਰਾਤ ਘਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਕੈਮਰੇ ਕੁਮਰੇ ਦੇਖਣ ਲੱਗ ਪਏ ਆ। ਇਹਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ, ਉਹ ਗੁੰਮਰਾਹ ਕਰਦੀ ਰਹੀ, ਝੂਠ ਬੋਲੀ ਗਈ। ਉਹ ਇਹ ਤਿੰਨ ਚਾਰ ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ। ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ। ਉਹਦੇ ਹਿਸਾਬ ਨਾਲ ਆਪਾਂ ਕੈ- ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ।
ਉਹ ਬੰਦਾ ਪਤਾ ਚੱਲਿਆ ਜਿਹੜਾ ਆਇਆ ਸੀ, ਉਹ ਕੌਣ ਹੈਗਾ?
ਹਾਂਜੀ, ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਹੈ ਸੋਨੂ ਸ਼ਰਮਾ, ਉਹ ਸੀਗਾ।
ਉਸ ਟਾਈਮ ਕਿੱਥੇ ਹੈਗਾ?
ਉਹ ਕੈਮਰਿਆਂ 'ਚ ਤੇ ਉਹਨੇ ਮੂੰਹ ਢੱਕਿਆ ਦਾ ਸੀਗਾ। ਫਿਰ ਉਹਨੇ ਛੇ ਕੋਈ ਕੋਈ ਤੜਕੇ ਉੱਥੇ ਘਿਓ ਮੰਡੀ ਐਕਟਿਵਾ ਲਾ ਕੇ ਆਇਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ। ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ।
ਹੂੰ। ਤੇ ਕੀ ਕਾਰਨ ਹੈ ਜਿਹੜਾ ਅ, ਅ, ਮਾਰਿਆ ਗਿਆ ਵਾ ਤੁਹਾਡੇ ਭਰਾ ਨੂੰ?
ਇਹ ਅਫੇਅਰ ਸੀਗੇ ਇਹਨਾਂ ਨਾਲ, ਤਿੰਨ ਕੁ ਸਾਲ ਤੋਂ ਚੱਲਦਾ ਪਿਆ ਸੀਗਾ।
ਹੂੰ ਹੂੰ। ਕਿਹਨਾਂ ਦਾ?
ਅਹ ਮਨੀ ਸ਼ਰਮਾ ਦੀ ਵਾਈਫ ਦਾ ਤੇ ਸਾਹਮਣੇ ਫੋਟੋਗ੍ਰਾਫਰ ਦਾ।
ਤੇ ਕੁਝ ਪਤਾ ਲੱਗਾ ਕਿਸੇ ਹਥਿਆਰ ਦੇ ਨਾਲ ਮਾਰਿਆ ਗਿਆ ਹੈ ਜਾਂ?
ਨਹੀਂ, ਇਹ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਮ- ਮਾਰਿਆ ਕੁਛ ਜਾਂ ਉਹਦਾ ਸਿੱਧਾ ਗਲਾ ਹੀ ਦਬਾਇਆ, ਕੁਛ ਨਹੀਂ ਪ੍ਰੋਪਰ ਪਤਾ ਲੱਗਾ।
ਹਮ, ਤੇ ਹੁਣ ਹੁਣ ਕਿੱਥੇ ਹੈਗੀ ਬੋਡੀ ਐਟ?
ਬੋਡੀ ਪੋਸਟਮਾਰਟਮ ਪੋਸਟਮਾਰਟਮ ਹੋ ਰਿਹਾ, ਬੋਰਡ ਮੀਟਿੰਗ ਬੈਠ ਰਹੀ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ।
ਕੀ ਲੱਗਦਾ ਤੁਸੀਂ ਜਿਹੜੇ ਜਿਹਨਾਂ ਦੀ ਡੈਥ ਹੋਈ ਹੈ?
ਸਿਸਟਰ।
ਤੇ ਕੀ ਹੋਇਆ ਕੀ ਸੀ?
ਸਰ, ਮੈਮ, ਇਹਨੇ ਮੇਰੇ ਮੰਮਾ ਦਾ ਕਾਲ ਆਇਆ ਮੈਨੂੰ ਪੌਣੇ ਤਿੰਨ ਵਜੇ ਤੇ ਤਿੰਨ ਮੈਂ ਜਦੋਂ ਇੱਥੇ ਆ ਗਈ ਤੇ ਮੈਂ- ਮੰਮ- ਮੇਰੇ ਮਦਰ ਬਾਹਰ ਬੈਠੇ ਹੋਏ ਸੀ ਤੇ ਮੈਂ ਪੁੱਛਿਆ, "ਮੰਮਾ, ਬ੍ਰਦਰ ਆ ਗਏ?" ਕਹਿੰਦੇ, "ਨਹੀਂ ਆਇਆ।" ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ, ਇਹਨੂੰ ਨਾਲ ਲੈ ਕੇ।
ਹਮ,
ਸਾਰੇ ਮੈਂ ਕੈਮਰੇ ਚੈੱਕ ਕੀਤੇ। ਉਹਦੇ ਚ ਇਹਨੇ ਜਿੱਥੋਂ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ, ਦੋ ਮੋਨੇ ਸੀ, ਇੱਕ ਸਰਦਾਰ ਸੀ। ਅਸੀਂ ਇਹਦੀ ਵਾਈਫ ਨੇ।
ਕਿੰਨੇ ਦੱਸਿਆ ਸੀ ਤੁਹਾਨੂੰ?
ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ, ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ, ਕੋਈ ਤਿੰਨ ਮੁੰਡੇ ਨਹੀਂ ਸੀ ਆਏ, ਪਰ ਇਹ ਸਭ ਝੂਠ ਸੀ।
ਤੇ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰਿਆ ਗਿਆ ਜਾਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤਿੰਨ ਮੁੰਡੇ ਸੀ, ਬਾਈਕ ਤੇ ਸੀ, ਤੇ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ ਉਹਨਾਂ ਦੇ ਵਿੱਚੋਂ?
ਉਸ ਟਾਈਮ ਮੈਨੂੰ ਇਹ- ਇਹਦੇ ਤੇ ਸ਼ੱਕ ਸੀ ਤੇ ਇੱਕ ਸਾਹਮਣੇ ਫੋਟੋਗ੍ਰਾਫਰ ਤੇ ਸ਼ੱਕ ਸੀ।
ਤੇ ਬਾਅਦ ਚੋਂ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਬਾਅਦ 'ਚ ਇਹਨੇ ਖੁਦ ਹੀ ਦੱਸਿਆ, ਇਹਦੀ ਵਾਈਫ ਨੇ ਖੁਦ।
ਪੁਲਿਸ ਇਨਵੈਸਟੀਗੇਸ਼ਨ ਤੇ ਦੱਸਿਆ।
ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ, ਉਦੋਂ ਇਹਨੇ ਦੱਸਿਆ ਕਿ ਮੈਂ ਨਹੀਂ ਮਾਰਿਆ। ਉਦੋਂ ਇੰ- ਇੰਝ ਇਹਨੇ ਕਿਹਾ, ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ, ਜਦ ਕਿ ਇਹ ਦੋਨੋਂ ਐਡ ਸੀ, ਅਸੀਂ ਦੋਨਾਂ ਨੇ ਮਾਰਿਆ।
ਅੱਛਾ, ਤਾਂ ਪਰ ਬੋਡੀ ਕਿੱਥੋਂ ਤੁਹਾਨੂੰ ਮਿਲੀ ਸੀ ਬਾਅਦ ਚੋਂ ਪੁਲਿਸ ਨੂੰ? ਕੁਝ ਦੱਸਿਆ ਉਹਨਾਂ ਨੇ ਤੁਹਾਨੂੰ?
ਹਾਂਜੀ, ਖਾਲੜਾ ਦੇ ਕੋਲ ਮਿਲੀ ਜਾ ਕੇ, ਪਾਕਿਸਤਾਨ ਬਾਰਡਰ ਦੇ ਕੋਲ।